ਡਾਕਟਰਾਂ ਦੇ ਹਮਲੇ ਤੋਂ ਬਾਅਦ ਹੁਣ ਵੈਟਰਨਰੀ ਇੰਸਪੈਕਟਰ ਤੇ ਹਮਲਾ ਹੋਇਆ ਹੈ। ਤਾਂ ਬੀਤੀ ਰਾਤ ਪਿੰਡ ਫਾਬੜਾ ਵਿਖੇ ਇੱਕ ਵੈਟਰਨਰੀ ਇੰਸਪੈਕਟਰ ਡਾਕਟਰ ਭੁਪਿੰਦਰ ਸਿੰਘ ਦੇ ਘਰ ਅਣਪਛਾਤੇ ਮੋਟਰਸਾਈਕਲ ਸ- ਹਮਲਾਵਰਾਂ ਨੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਹੈ। ਤਾਂ ਡਾਕਟਰਾਂ ਉੱਤੇ ਹਮਲੇ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਂ ਅਜਿਹਾ ਇੱਕ ਹੋਰ ਮਾਮਲਾ ਨਵਾਂ ਸ਼ਹਿਰ ਦੇ ਪਿੰਡ ਫਾਬੜਾ ਵਿੱਚ ਦੇਖਣ ਨੂੰ ਮਿਲਿਆ ਹੈ। ਤਾਂ ਜਾਣਕਾਰੀ ਅਨੁਸਾਰ ਇੱਕ ਵੈਟਰਨਰੀ ਇੰਸਪੈਕਟਰ ਡਾਕਟਰ ਭੁਪਿੰਦਰ ਸਿੰਘ ਨੇ ਆਪਣੀ ਹੱਡਬੀਤੀ ਸੁਣਾਉਂਦਿਆਂ ਦੱਸਿਆ ਹੈ ਕਿ ਸ਼ਾਮ ਨੂੰ ਜਦੋਂ ਉਹ ਆਪਣੇ ਘਰ ਦੇ ਵਿੱਚ ਦਰਵਾਜ਼ਿਆਂ ਦੀ ਰਿਪੇਅਰ ਕਰਵਾਉਣ ਅਤੇ ਆਪਣੇ ਰਿਸ਼ਤੇਦਾਰਾਂ ਦੀ ਦੁਕਾਨ ਦੇ ਵਿੱਚ ਜਾਂਦਾ ਹੈ ਤਾਂ ਸੜਕ ਤੇ ਅਣਪਛਾਤੇ ਮੋਟਰਸਾਈਕਲ ਤੇ ਸਵਾਰ ਨੌਜਵਾਨ ਉਸ ਤੇ ਹਮਲਾ ਕਰਨ ਦੀ ਨੀਅਤ ਦੇ ਨਾਲ ਖੜੇ ਨੇ। ਤੇ ਡਾਕਟਰ ਨੂੰ ਸ਼ੱਕ ਪੈਂਦਾ ਹੈ ਕਿ ਉਹ ਫਟਾਫਟ ਆਪਣੇ ਘਰ ਦੇ ਵਿੱਚ ਵਾਪਸ ਆ ਗਿਆ ਤੇ ਸ਼ਾਮ ਨੂੰ ਜਦੋਂ ਉਹ ਰੋਟੀ ਖਾਣ ਲੱਗਦਾ ਹੈ ਤਾਂ ਉਕਤ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਡਾਕਟਰ ਦੇ ਘਰ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਬਾਅਦ ਦੇ ਵਿੱਚ ਅਣਪਛਾਤੇ ਨੌਜਵਾਨ ਮੋਟਰਸਾਈਕਲ ਸਮਾਜ ਸਮੇਤ ਫਰਾਰ ਹੋ ਜਾਂਦੇ ਨੇ, ਜਿਨ੍ਹਾਂ ਦੀ ਕੁਝ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ ਡਾਕਟਰ ਭੁਪਿੰਦਰ ਸਿੰਘ ਨੇ ਥਾਣਾ ਔੜ ਦੀ ਪੁਲਿਸ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਉਹ ਸਰ ਅਸਲ 'ਚ ਇੱਦਾਂ ਹੋਈ ਏ, ਜਦੋਂ ਸਟਾਰਟ ਹੋਈ ਨਾ ਸ਼ਾਮ ਦੀ ਗੱਲ ਆ, ਮੈਂ ਡਿਊਟੀ ਤੋਂ ਤਕਰੀਬਨ ਦੋ ਵਜੇ ਆਫ ਹੋ ਜਾਂਦਾ ਅਤੇ ਆ ਕੇ ਕੁਛ ਮੇਰੀ ਸਿਹਤ ਜਿਹੜੀ ਉਹ ਠੀਕ ਨਹੀਂ ਸੀ। ਆ ਕੇ ਮੈਂ ਰੈਸਟ ਕੀਤੀ, ਤਕਰੀਬਨ ਸਾਢੇ ਕੁ ਸੱਤ ਵਜੇ ਤੱਕ ਜਿਹੜਾ ਖਾਣਾ ਖਾ ਕੇ ਬੈੱਡ 'ਤੇ ਹੀ ਸੀਗਾ। ਸਾਢੇ ਸੱਤ ਕੁਛ ਮੈਂ ਡੋਰ ਕਲੋਜ਼ਰ ਲਵਾਉਣੇ ਸੀ ਆਪਣੇ ਘਰ 'ਤੇ, ਇਹ ਮੇਰਾ ਬ੍ਰਦਰ ਹੀ ਆ, ਇਹਦੀ ਦੁਕਾਨ, ਇਹਨੂੰ ਮੈਂ ਕਿਹਾ ਵੀ ਡੋਰ ਕਲੋਜ਼ਰ ਤੂੰ ਫਿੱਟ ਕਰ ਦੇ। ਅਤੇ ਪੌਣੇ ਅੱਠ ਤਕਰੀਬਨ ਟਾਈਮ ਹੋ ਗਿਆ। ਹੁਣ ਇਹ ਆਪਣਾ ਕੰਮ ਕਰ ਰਿਹਾ ਸੀ ਤਾਂ ਮੈਂ ਕੋਈ ਇਹਦੀ ਦੁਕਾਨ ਵੱਲ ਝਾਤੀ ਮਾਰਨ ਗਿਆ, ਕਿਉਂਕਿ ਦੁਕਾਨ ਇਕੱਲੀ ਸੀ, ਵੀ ਦੇਖ ਆਵਾਂ। ਉੱਥੇ ਆਪਣੇ ਬੇਟੇ ਨੂੰ ਮੈਂ ਉੱਥੇ ਬਿਠਾਇਆ। ਉਸ ਤੋਂ ਅਚਾਨਕ ਮੈਨੂੰ ਕੁਛ ਡਾਊਟਫੁਲ ਬੰਦੇ ਲੱਗੇ ਵੀ ਉਹਨਾਂ ਨੇ ਮੇਰੇ ਅੱਖ ਦੇ ਵਿੱਚ ਲਾਈਟਾਂ ਅੱਖਾਂ ਦੇ ਵਿੱਚ ਬਾਈਕ ਦੀਆਂ ਆਪਣੀਆਂ ਮਾਰੀਆਂ, ਮੈਨੂੰ ਦੇਖ ਕੇ ਸਟਾਰਟ ਕੀਤਾ ਉਹਨਾਂ ਨੇ ਫਾਂਬੜਾ ਅੱਡੇ ਤੋਂ। ਅਤੇ ਕੁਦਰਤੀ ਮੈਨੂੰ ਇੱਕ ਡਾਊਟ ਜਿਹਾ ਆਇਆ ਵੀ ਇਹ ਬੰਦੇ ਮੇਰੇ ਵੱਲ ਨੂੰ ਆ ਰਹੇ ਆ। ਮੈਂ ਉੱਥੇ ਖੜ੍ਹਨ ਦੀ ਬਜਾਏ ਚੁੱਪਚਾਪ ਆਪਣੇ ਅੰਦਰ ਵੜ ਗਿਆ ਅਤੇ ਗੇਟ ਆਪਣਾ ਬੰਦ ਕਰ ਲਿਆ। ਅਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਰਾਤ ਜ਼ਿਆਦਾ ਹੋਈ, ਆਪਾਂ ਇਹ ਕੰਮ ਸਵੇਰੇ ਹੀ ਕਰ ਲਾਂਗੇ ਅਤੇ ਤੂੰ ਵੀ ਆਪਣੇ ਘਰ ਹੁਣ ਦੁਕਾਨ ਵਧਾ ਕੇ ਚਲੇ ਜਾ। ਅਤੇ ਇਸ ਗੱਲ ਤੋਂ ਬਾਅਦ ਸਰ ਅਸੀਂ ਆਪਣਾ ਨੋਰਮਲ ਖਾਣਾ ਪੀਣਾ ਖਾਂਦੇ ਨੇ। ਮੈਨੂੰ ਕੰਮ ਸਰਕਾਰੀ ਕਰਨਾ ਪੈਂਦਾ ਕੰਪਿਊਟਰ 'ਤੇ, ਕਈ ਵਾਰ ਔਨਲਾਈਨ ਚੀਜ਼ਾਂ, ਅੱਜ ਕੱਲ੍ਹ ਨੌ ਦਸ ਵੱਜ ਜਾਂਦੇ ਆ। ਤਕਰੀਬਨ ਸਾਢੇ ਕੁ ਨੌ ਵਜੇ ਦੀ ਗੱਲ ਤੋਂ ਬਾਅਦ ਦੀ ਇਹ ਘਟਨਾ ਆ। ਮੈਂ ਖਾਣਾ ਖਾ ਰਿਹਾ ਸੀ ਅਤੇ ਵਾਈਫ ਮੇਰੀ ਇੱਦਾਂ ਲਾਗੇ ਸੀ ਮੇਰੇ ਬੈਠੀ। ਇਹਨੂੰ ਮੈਂ ਕੁਦਰਤੀ ਇਹ ਗੱਲ ਸ਼ੇਅਰ ਕਰ ਰਿਹਾ ਸੀ, ਮੈਂ ਕਿਹਾ ਵੀ ਅੱਜ ਮੈਨੂੰ ਇੱਦਾਂ ਲੱਗਿਆ, ਡਾਊਟ ਹੋਇਆ ਵੀ ਹੋ ਸਕਦਾ ਮੇਰੇ ਮਨ ਦਾ ਵਹਿਮ ਹੋਵੇ, ਪਰ ਮੈਨੂੰ ਮਹਿਸੂਸ ਹੋਇਆ ਜਿਹੜਾ ਕਿ ਵੀ ਜਿੱਦਾਂ ਕੋਈ ਡਾਊਟਫੁਲ ਬੰਦੇ ਮੈਨੂੰ ਕੁਛ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਦੇ ਮੱਦੇਨਜ਼ਰ ਮੇਰੇ ਵੱਲ ਨੂੰ ਵਧੇ ਆ ਉਹ। ਅਤੇ ਮੈਂ ਆਪਣਾ ਚੁੱਪ ਕਰਕੇ ਅੰਦਰ ਆ ਗਿਆ, ਪਰ ਮੈਂ ਰਿਐਕਸ਼ਨ ਨਹੀਂ ਕੋਈ ਦਿੱਤਾ। ਅਤੇ ਇੰਨੇ ਨੂੰ ਸਾਰੇ ਜੀ ਮੈਂ ਗੱਲ ਖਤਮ ਹੀ ਕੀਤੀ ਆ ਅਤੇ ਬਹੁਤ ਭਿਆਨਕ ਆਵਾਜ਼ ਆਉਣ ਲੱਗ ਗਈ, ਜਿੱਦਾਂ ਕਿ ਫਾਇਰਿੰਗ ਹੋ ਰਹੀ ਹੁੰਦੀ ਆ।
ਮੇਰੇ ਗੇਟ ਵਾਲੇ ਪਾਸਿਓਂ ਘਰ ਦੇ। ਅਤੇ ਇੱਕਦਮ ਜਦੋਂ ਇਹ ਚੀਜ਼ ਹੋਈ ਤਾਂ ਮੇਰੀ ਮਿਸਿਸ ਫਟਾਫਟ ਅੰਦਰੋਂ ਗੇਟ ਵੱਲ ਨੂੰ ਇਹਨੇ ਭੱਜਣ ਦੀ ਕੋਸ਼ਿਸ਼, ਮੈਂ ਇਹਨੂੰ ਰੋਕਿਆ, ਮੈਂ ਕਿਹਾ ਵੀ ਬਾਹਰ ਫਾਇਰਿੰਗ ਹੋ ਰਹੀ ਆ, ਤੂੰ ਜਾਣਾ ਨਹੀਂ, ਇਹ ਗੇਟ 'ਤੇ ਹੀ ਆ, ਕਿਉਂਕਿ ਉਹ ਆਵਾਜ਼ ਹੀ ਇੰਨੀ ਭਿਆਨਕ ਸੀਗੀ। ਅਤੇ ਦੋ ਮਿੰਟ 'ਚ ਮੈਂ ਡਿਸੀਜਨ ਲਿਆ, ਮੈਂ ਇੰਨਾ ਕਰਦੇ ਨੂੰ ਆਪਣਾ ਉੱਠਿਆ, ਮੈਂ ਕਿਹਾ ਤੁਸੀਂ ਬਾਹਰ ਨੇ, ਛੱਤ 'ਤੇ ਜਾ ਕੇ ਆਪਾਂ ਦੇਖਦੇ ਹਾਂ ਵੀ ਉੱਪਰੋਂ ਕੀ ਜਿਹੜੀ ਆ ਪਰੇਸ਼ਾਨੀ ਕੀ ਹੋ ਰਹੀ ਹੈ। ਅਤੇ ਮੇਰੇ ਕੋਲ ਸਰ ਲਾਇਸੈਂਸ ਹੀ ਆਪਣਾ ਵੈਪਨ ਵੀ ਹੈ, ਅਤੇ ਜਿਹੜਾ ਮੈਂ ਸੈਲਫ ਡਿਫੈਂਸ ਵਾਸਤੇ ਮੇਰੇ ਖਿਆਲ ਦੋ ਹਜ਼ਾਰ ਬਾਈ ਤੋਂ ਅੰਦਾਜ਼ਨ ਸਮਾਂ ਵੀ ਗੌਰਮੈਂਟ ਤੋਂ ਲਾਇਸੈਂਸ ਲੈ ਕੇ ਰੱਖਿਆ ਹੈ। ਮੈਂ ਉਹਨੂੰ ਆਪਣੇ ਹੱਥ 'ਚ ਲਿਆ ਅਤੇ ਮੈਂ ਦੋ ਹਵਾਈ ਫਾਇਰ ਆਪਣੇ ਛੱਤ ਤੋਂ ਚਲਾਏ, ਅਤੇ ਇਸ ਧਿਆਨ ਨੂੰ ਰੱਖਦੇ ਹੋਏ ਕਿਸੇ ਦਾ ਨੁਕਸਾਨ ਨਾ ਹੋਵੇ। ਅਤੇ ਉਸ ਚੀਜ਼ ਨੂੰ ਦੇਖ ਦੇਖ ਕੇ ਉਹ ਜਿਹੜੇ ਬਾਈਕਰ ਸੀਗੇ, ਦੋ ਉਹ ਦੋ ਬਾਈਕਰ ਸੀ, ਉਹਨਾਂ ਨੇ ਸਪੀਡ ਫੜੀ ਅਤੇ ਉਹ ਬੇਗੋਵਾਲ ਵੱਲ ਨੂੰ ਟਰਨ ਕਰਕੇ ਫਰਾਰ ਹੋ ਗਏ। ਮੈਨੂੰ ਤਾਂ ਇਹ ਮਹਿਸੂਸ ਹੋਇਆ ਵੀ ਉਹਨਾਂ ਦੀ ਕੋਸ਼ਿਸ਼ ਮੈਨੂੰ ਬਾਹਰ ਕੱਢਣ ਦੀ ਸੀ।
ਮਤਲਬ ਗੇਟ ਤੇ ਆ ਕੇ ਵੀ ਨਹੀਂ ਇੱਟਾਂ ਇੱਟਾਂ ਰੋੜੇ ਮਾਰੇ?
ਹਾਂ ਹਾਂ, ਉਹ ਜਦੋਂ ਬਾਅਦ 'ਚ ਅਸੀਂ ਦੇਖਿਆ ਆ ਕੇ ਵੀ ਉਹ ਫਾਇਰ ਨਹੀਂ ਸੀ, ਉਹ ਇੱਟਾਂ ਰੋੜੇ ਸੀ। ਹੁਣ ਉਸ ਤੋਂ ਮੈਨੂੰ ਫਿਰ ਇਹ ਸ਼ੱਕ ਲੱਗਿਆ ਵੀ ਇੱਟਾਂ ਰੋੜੇ ਮਾਰਨ ਦਾ ਮਤਲਬ ਇਹ ਆ ਵੀ ਮੈਨੂੰ ਬਾਹਰ ਸੱਦਣਾ ਸੀ ਸ਼ਾਮ ਦੀ ਘਟਨਾ ਨੂੰ ਦੇਖਦੇ ਹੋਏ ਵੀ ਕਿਉਂ ਮੈਂ ਰਿਐਕਟ ਕਰਾਂਗਾ ਕਰੂੰਗਾ ਬਾਹਰ ਆਊਂਗਾ, ਉਹ ਕੁਝ ਵੀ ਕਰ ਸਕਦੇ ਆ ਜੋ ਉਹਨਾਂ ਦੀ ਮਨਸ਼ਾ ਹੋਏਗੀ।
ਠੀਕ ਹੈ।
ਅਤੇ ਇਹ ਸਰ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਫਿਰ ਮੈਂ ਪੁਲਿਸ ਨੂੰ ਜਿਹੜੀ ਕਾਲ ਲਗਾਈ ਅਤੇ ਪੁਲਿਸ ਫਿਰ ਆ ਗਈ ਮੌਕੇ 'ਤੇ। ਅਤੇ ਹੇਮਰਾਜ ਜੀ ਐਸ I the duty ਲਗਾਈ ਗਈ ਐਸ ਐਚ ਓ ਸਾਹਿਬ ਵੱਲੋਂ। ਉਹਨਾਂ ਨੇ ਆ ਕੇ ਤਫਤੀਸ਼ ਸ਼ੁਰੂ ਕੀਤੀ, ਸਾਡੀ ਸੁਣੀ ਗੱਲਬਾਤ ਅਤੇ ਭਰੋਸਾ ਦਵਾਇਆ ਕਿ ਮੈਂ ਜਿਹੜਾ ਇਹ ਇਨਕੁਆਇਰੀ ਕਰਕੇ ਇਹਦੀ ਕੇਸ ਦੀ ਜੜ੍ਹ ਤੱਕ ਪਹੁੰਚੂੰਗਾ।
ਕੀ ਮੰਗ ਕਰਦੇ ਹੋ?
ਮੈਂ ਸਰ ਇਹੀ ਮੰਗ ਕਰਦਾ ਵੀ ਇੱਕ ਦੇਖੋ, ਮੈਂ ਇੱਕ ਗਜ਼ਟਡ ਆਫੀਸਰ ਰੈਂਕ ਦਾ ਅਧਿਕਾਰੀ ਹਾਂ। ਹਾਲਾਂਕਿ ਮੈਂ ਅੱਜ ਤੱਕ ਕਦੀ ਆਪਣੇ ਆਪ ਨੂੰ ਅਧਿਕਾਰੀ ਨਹੀਂ ਮੰਨਿਆ, ਕਿਉਂਕਿ ਮੈਂ ਆਪਣੇ ਆਪ ਨੂੰ ਸੇਵਾਦਾਰ ਮੰਨਦਾ ਅਤੇ ਅਸੀਂ ਲੋਕਾਂ ਦੇ ਸੇਵਕ ਹਾਂ, ਲੋਕਾਂ 'ਤੇ ਅਫਸਰ ਨਹੀਂ ਮੈਂ ਹੈ, ਲੋਕਾਂ ਲਈ ਅਫਸਰ ਹਾਂ। ਜਿਨ੍ਹਾਂ ਲਈ ਮੈਂ ਅਫਸਰ ਹਾਂ ਉਹ ਲੋਕ ਤਾਂ ਮੇਰੇ ਬਹੁਤ ਪਿਆਰ ਮੈਨੂੰ ਕਰਦੇ ਆ, ਮੇਰੇ ਔੜ ਹੋਸਪਿਟਲ ਲੱਗਦੇ ਡੀ ਐਨ ਓ ਹੋਣ ਦੇ ਨਾਤੇ ਪੂਰਾ ਜ਼ਿਲ੍ਹਾ ਮੇਰਾ ਵਾਕਫ ਆ ਸਰ, ਔਰ ਕਿਤੇ ਵੀ ਮੈਂ ਜਾਵਾਂ ਲੋਕੀ ਬੜੀ ਰਿਸਪੈਕਟ ਕਰਦੇ ਆ। ਅਤੇ ਮੈਂ ਇਹੀ ਦੇਖਣਾ ਚਾਹੁੰਦਾ ਵੀ ਇਹ ਬੰਦੇ ਕੌਣ ਅਨਸਰ ਆ, ਇਹ ਜਿਹੜੇ ਬਾਹਰਲੇ ਬੰਦੇ ਕੋਈ ਅਣਪਛਾਤੇ ਆ, ਇਹਨਾਂ ਦੀ ਕੀ ਮਨਸ਼ਾ ਆ ਵੀ ਇੱਕ ਮੇਰੇ ਨਾਲ ਇਹ ਕੁਛ ਹੋ ਰਿਹਾ, ਜਿਹੜਾ ਕਿ ਇੱਕ ਲੋਕਾਂ ਦਾ ਸੇਵਕ ਬਣ ਕੇ ਕੰਮ ਕਰ ਰਿਹਾ, not as a officer. ਇਹ ਇੱਕ ਆਮ ਬੰਦੇ ਨਾਲ ਕੀ ਕੁਛ ਇਹ ਕਰ ਸਕਦੇ ਆ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਅਤੇ ਔਰ ਆਉਣ ਵਾਲੇ ਸਮੇਂ 'ਚ ਫਿਰ ਇਹ ਮੈਂ ਆਪਣੀ ਜਾਨ ਨੂੰ ਥ੍ਰੈਟ ਮੰਨਦਾ ਇਸ ਚੀਜ਼ ਲਈ, ਅਤੇ ਮੈਨੂੰ ਜਾਨ ਦਾ ਖਤਰਾ ਵੀ ਹੈ, ਪਰਿਵਾਰ ਨੂੰ ਵੀ ਹੈ, ਕਿਉਂਕਿ ਹਮੇਸ਼ਾ ਮੈਂ ਪਰਿਵਾਰ 'ਚ ਨਹੀਂ ਹੋਊਂਗਾ, ਡਿਊਟੀ 'ਤੇ ਵੀ।
ਪਰਿਵਾਰ ਨੂੰ ਵੀ।
ਦੇਖੋ ਕਈ ਵਾਰ ਮੈਨੂੰ ਮੀਟਿੰਗ ਚੰਡੀਗੜ੍ਹ ਵੀ ਗੌਰਮੈਂਟ ਦੇ ਆਦੇਸ਼ਾਂ ਨਾਲ ਜਾਣਾ ਪੈਂਦਾ। ਆ ਪਿਛਲੇ ਜੂਨ ਵਿੱਚ ਮੈਂ ਦਿੱਲੀ ਵੀ ਭਾਰਤ ਗੌਰਮੈਂਟ ਆਫ ਇੰਡੀਆ ਨਾਲ ਮੀਟਿੰਗ ਕਰਕੇ ਆਇਆ as a D N O twenty first livestock census.